2 ਸਾਲਾਂ ਦੇ ਵਿੱਚ ਤੀਜੀ ਵਾਰ ਇਹ ਟੋਲ ਦੇ ਰੇਟ ਵਧਾਏ ਗਏ ਨੇ। ਸੋ 5% ਟੋਲ ਰੇਟਾਂ ਦੇ ਵਿੱਚ ਹੁਣ ਵਾਧਾ ਕਰ ਦਿੱਤਾ ਗਿਆ ਹੈ। ਤਾਂ ਉੱਥੇ ਹੀ ਹੁਣ ਲੋਕਾਂ ਦੇ ਵੱਲੋਂ ਇਸ ਫੈਸਲੇ ਤੇ ਨਾਰਾਜ਼ਗੀ ਜਤਾਈ ਜਾ ਰਹੀ ਹੈ। ਅਥਾਰਟੀ ਨੂੰ ਫੈਸਲਾ ਵਾਪਸ ਲੈਣ ਦੀ ਅਪੀਲ ਕੀਤੀ ਗਈ ਹੈ। ਸੋ ਹੁਣ ਕਾਰ ਦੇ ਲਈ ਇੱਕ ਪਾਸੇ ਦਾ ਰੇਟ 230 ਤੇ ਦੋ ਪਾਸੇ ਦਾ ਰੇਟ 345 ਰੁਪਏ ਹੈ। ਉੱਥੇ ਹੀ ਲਾਈਟ ਕਮਰਸ਼ੀਅਲ ਵਾਹਨ ਦੇ ਲਈ ਇੱਕ ਪਾਸੇ ਦਾ ਰੇਟ 370 ਤੇ ਦੋਵੇਂ ਪਾਸੇ ਦਾ 555 ਰੁਪਏ ਹੈ ਤੇ ਬੱਸ, ਟਰੱਕ 2 ਐਕਸਲ ਵਾਹਨਾਂ ਦਾ ਇੱਕ ਪਾਸੇ ਦੇ ਲਈ ਰੇਟ ਜੋ ਰੱਖਿਆ ਗਿਆ ਹੈ 775 ਤੇ ਦੋ ਪਾਸੇ ਦਾ 1160 ਰੁਪਏ ਹੈ। ਸੋ ਤਿੰਨ ਐਕਸਲ ਕਮਰਸ਼ੀਅਲ ਵਾਹਨ ਦਾ ਇੱਕ ਪਾਸੇ ਦੇ ਲਈ ਰੇਟ 845 ਤੇ ਦੋ ਪਾਸੇ ਦਾ 1245 ਰੁਪਏ ਹੈ। ਸੋ ਹੈਵੀ ਮਲਟੀ ਐਕਸਲ ਵਾਹਨਾਂ ਦਾ ਇੱਕ ਪਾਸੇ ਰੇਟ 1215 ਤੇ ਦੋਵੇਂ ਪਾਸਿਆਂ ਦਾ 1820 ਰੁਪਏ ਰੇਟ ਕੀਤਾ ਗਿਆ। ਸੋ ਤੀਜੀ ਵਾਰ ਹੁਣ ਟੋਲ ਪਲਾਜ਼ੇ ਦੇ ਰੇਟ ਵਧਾ ਦਿੱਤੇ ਗਏ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਹੁਣ ਇਸ ਫੈਸਲੇ ਦਾ ਸਖਤ ਇਤਰਾਜ਼ ਜੋ ਕੀਤਾ ਜਾ ਰਿਹਾ ਹੈ, ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਸੋ 2 ਸਾਲਾਂ ਦੇ ਵਿੱਚ ਤੀਜੀ ਵਾਰ ਟੋਲ ਰੇਟ ਵਧਾ ਦਿੱਤੇ ਗਏ ਨੇ। ਸੋ 5% ਟੋਲ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਸੋ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਤੇ ਮੁੜ ਤੋਂ ਟੋਲ ਰੇਟ ਵਧਾ ਦਿੱਤੇ ਗਏ ਨੇ। ਸੋ ਲੁਧਿਆਣਾ ਦੇ ਲਾਡੋਵਾਲ Toll Plaza ਦੇ ਰੇਟ ਵਧੇ ਨੇ। ਸੋ ਇੱਕ ਪਾਸੇ ਤਸਵੀਰਾਂ ਜਿਸ ਕਦਰ ਇਹ ਰੇਟ ਵਧਾਏ ਗਏ ਨੇ।
ਭਾਜੀ, ਰੇਟਾਂ ਕਰਕੇ ਤਾਂ ਇੱਥੇ ਸਮਝ ਲਓ ਤੁਸੀਂ ਬਹੁਤ ਹੀ ਅੱਤ ਚੱਕੀ ਹੋਈ ਇਹਨਾਂ ਲੋਕਾਂ ਨੇ। ਔਰ ਮੇਰੇ ਹਿਸਾਬ ਨਾਲ ਤਾਂ ਇਹ ਬਿਲਕੁਲ ਬੰਦ ਹੀ ਹੋਣਾ ਚਾਹੀਦਾ ਜੀ। ਆਵਾਜਾਈ ਦਾ ਤਾਂ ਬਹੁਤ ਇੱਥੇ ਲਾਂਘਾ ਆ, ਸਭ ਤੋਂ ਵੱਡਾ ਟੋਲ ਟੈਕਸ ਹੀ ਇਹ ਆ, ਠੀਕ ਹੈ ਨਾ ਜੀ? ਔਰ ਇਹਨਾਂ ਨੂੰ ਬਹੁਤ ਆਮਦਨ ਹੈ ਇੱਥੋਂ, ਔਰ ਜੋ ਕਿ ਇਹਨਾਂ ਦੀ ਬੰਦ ਹੋਣੀ ਚਾਹੀਦੀ ਹੈ। ਮੇਰੇ ਵੱਲੋਂ ਸਰਕਾਰ ਨੂੰ ਇੱਕ ਬੇਨਤੀ ਆ ਕਿ ਇਹਦੇ ਤੇ ਨੱਥ ਪਾਈ ਜਾਵੇ। ਇਹ ਤਾਂ ਆਮ ਬੰਦੇ ਤੇ ਪ੍ਰੈਸ਼ਰ ਪੈਣਾ ਹੀ ਪੈਣਾ ਜੀ। ਹੁਣ ਜੇ ਭਗਵੰਤ ਮਾਨ ਜੀ, ਠੀਕ ਹੈ ਜੀ, ਕੇਜਰੀਵਾਲ ਜੀ ਤੇ ਇੰਨਾ ਖਰਚਾ ਕਰ ਰਹੇ ਨੇ, ਉਹਨਾਂ ਨੂੰ ਇੱਥੇ ਜ਼ੈਡ ਸਿਕਿਉਰਿਟੀ ਦੇ ਰਹੇ, ਜੋ ਵੀ ਆ, ਖਰਚਾ ਤਾਂ ਉਹਨਾਂ ਨੂੰ ਪੈਣਾ ਹੀ ਪੈਣਾ ਨਾ ਜੀ।
National Highway Authority of India के गाइडलाइन के हिसाब से 1 अप्रैल से हमारे रेट इंक्रीज हुए हैं 5% सभी पे, सभी गाड़ियों पे, चाहे कार हो, एलसीवी हो, ट्रक हो, एससीएम हो, ओवरसाइज हो और पास पे, सब पे रेट बढ़े हुए हैं। 1 अप्रैल से लागू हो जाएंगे।
ਸੋ ਲਾਡੋਵਾਲ Toll Plaza ਦੇ ਮੁੜ ਤੋਂ ਰੇਟ ਵਧਾ ਦਿੱਤੇ ਗਏ ਨੇ। ਸੋ ਗ੍ਰਾਫਿਕਸ ਰਾਹੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਕਦਰ ਇਹ ਜੋ ਰੇਟ ਵਧਾਏ ਗਏ ਨੇ। ਕਾਰ ਦੇ ਇੱਕ ਪਾਸੇ ਦੇ 230 ਰੁਪਏ, ਹਲਕੇ ਕਮਰਸ਼ੀਅਲ ਵਾਹਨ ਦੇ 370, ਬੱਸ ਅਤੇ ਟਰੱਕ 2 ਐਕਸਲ ਦੇ 775, 3 ਐਕਸਲ ਕਮਰਸ਼ੀਅਲ ਵਾਹਨ ਦੇ 845 ਤੇ ਮਲਟੀ ਐਕਸਲ ਵਾਹਨ ਦੇ 1215। ਇਹ ਇੱਕ ਪਾਸੇ ਜਾਣ ਦੀ ਕੀਮਤ ਹੈ। ਹੁਣ ਦੂਜੇ ਪਾਸੇ ਦੀ ਗੱਲ ਕਰੀਏ ਤਾਂ 345 ਰੁਪਏ ਕਾਰ ਦੀ, ਤਾਂ ਹਲਕੇ ਕਮਰਸ਼ੀਅਲ ਵਾਹਨ 555 ਰੁਪਏ, ਬੱਸ ਅਤੇ ਟਰੱਕ 2 ਐਕਸਲ ਵਾਹਨਾਂ ਦੀ ਦੋ ਪਾਸੇ ਜਾਣ ਦੀ ਕੀਮਤ 1160 ਰੁਪਏ। ਸੋ ਤਿੰਨ ਐਕਸਲ ਕਮਰਸ਼ੀਅਲ ਵਾਹਨ ਦੀ ਦੋ ਪਾਸੇ ਜਾਣ ਦੀ 1245 ਰੁਪਏ, ਤਾਂ ਮਲਟੀ ਐਕਸਲ ਵਾਹਨ 1820 ਰੁਪਏ। ਸੋ ਲਾਡੋਵਾਲ Toll Plaza ਦੇ ਮੁੜ ਤੋਂ ਰੇਟ ਵਧਾ ਦਿੱਤੇ ਗਏ ਨੇ। ਤੀਜੀ ਵਾਰ ਇਹ ਰੇਟ ਵਧੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਨਿਰਾਸ਼ਾ ਵੇਖਣ ਨੂੰ ਮਿਲ ਰਹੀ ਹੈ।